ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਮੈਂ ਬਾਬਾ ਨਛੱਤਰਨਾਥ ਸ਼ੇਰਗਿੱਲ, ਚੇਅਰਮੈਨ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ, ਪਾਵਨ ਵਾਲਮੀਕੀ ਤੀਰਥ Amritsar. ਸੋ ਅੱਜ ਜਿਸ ਤਰ੍ਹਾਂ ਕੱਲ ਸਾਨੂੰ ਪਤਾ ਲੱਗਾ ਆ ਕਿ ਸਾਡੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ, ਜੋ ਦਲਿਤਾਂ ਦੇ ਮਸੀਹਾ ਅਤੇ ਜੋ ਸੰਵਿਧਾਨ ਸਾਨੂੰ ਰਾਈਟ ਦਿੰਦਾ, ਸਾਨੂੰ ਅਧਿਕਾਰ ਦਿੰਦਾ ਆ, ਉਸ ਦੇ ਉੱਤੇ ਉਸ ਨੂੰ ਅੱਗ ਲਾ ਦਿੱਤੀ ਗਈ ਅਤੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਉੱਤੇ ਹਥੌੜੇ ਮਾਰੇ ਗਏ, ਸਾਡੇ ਹਿਰਦੇ ਵਲੂੰਧਰੇ ਗਏ ਆ। ਅਸੀਂ ਜੀਣ ਜੋਗੇ ਨਹੀਂ ਰਹੇ, ਕਿਉਂਕਿ ਬਾਬਾ ਸਾਹਿਬ ਅੰਬੇਡਕਰ Amritsar ਦੇ ਵਿੱਚ ਜਿੱਥੇ ਪੂਰਾ ਸ਼ਡਿਊਲ caste ਭਾਈਚਾਰਾ ਆਪਣੀ ਹੋਂਦ ਦੇ ਵਿੱਚ ਹੋਵੇ, ਆਪਣੀ ਤਾਕਤ, ਉੱਥੇ ਜਿਹੜਾ ਆ ਐਡੀ ਵੱਡੀ ਜਿਹੜੀ ਆ ਕਾਰਵਾਈ ਕਰਦੇ ਨੇ, ਆਪਣੇ ਆਪ 'ਚ ਸ਼ਰਮਿੰਦਗੀ ਵਾਲੀ ਗੱਲ ਹੈ। ਮੈਂ Punjab ਸਰਕਾਰ ਇੱਥੇ ਮੁਰਦਾਬਾਦ ਕਹਿਣਾ ਅਤੇ Punjab ਸਰਕਾਰ ਇਸ ਕਰਕੇ ਆ ਅਸਤੀਫਾ ਦੇਵੇ ਮੁੱਖ ਮੰਤਰੀ, ਕਿਉਂਕਿ ਇਹ ਨਲਾਇਕੀ ਸਾਬਤ ਹੋਈ ਆ ਜ਼ਿਲ੍ਹਾ ਪ੍ਰਸ਼ਾਸਨ ਦੀ, ਕਿਉਂਕਿ ਉੱਥੇ ਪਰਿੰਦਾ ਪਰ ਨਹੀਂ ਮਾਰ ਸਕਦਾ ਹੈਰੀਟੇਜ ਦੇ ਅੰਦਰ।
ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ?
ਬਿਲਕੁਲ ਜੀ, ਪ੍ਰੋਪਰ ਜਾਂਚ ਹੋਣੀ ਚਾਹੀਦੀ ਆ। ਇੱਥੇ ਐਨਐਸਏ ਲਾਉਣਾ ਚਾਹੀਦਾ ਹੈ ਤੇ ਦੇਸ਼ ਦਰੋਹ ਦਾ ਮੁਕੱਦਮਾ ਦਰਜ ਕਰਨਾ ਚਾਹੀਦਾ, ਕਿਉਂਕਿ ਇਸ ਨੇ Punjab ਨੂੰ ਅੱਗ 'ਚ ਝੋਕਣ ਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ।
ਮੈਂ ਸੰਜੀਵ ਕੁਮਾਰ, ਜ਼ਿਲ੍ਹਾ ਮਹਾਸਚਿਵ ਭਾਰਤੀ ਜਨਤਾ ਪਾਰਟੀ, ਨਾਲ ਸਟੇਟ ਪ੍ਰੈਜ਼ੀਡੈਂਟ ਅੰਬੇਦਕਰ ਸਮਾਜ ਦਲ। Punjab ਸਰਕਾਰ ਦਾ ਫੇਲੀਅਰ ਜਿਹੜਾ ਕੱਲ ਸਾਹਮਣੇ ਆਇਆ ਵਾ, Punjab ਸਰਕਾਰ ਦੇ ਇਸ਼ਾਰੇ ਤੇ ਔਰ ਦਬਾਅ ਹੇਠ ਜਿਹੜੇ ਸਾਡੇ ਰਹਿਬਰ, ਸਾਡੇ ਮਸੀਹਾ, ਸਾਡੇ ਭਗਵਾਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਮੂਰਤੀ ਤੋੜੀ ਗਈ ਹੈ, ਇਹ ਉਹੀ ਆਪ ਸਰਕਾਰ ਨੇ ਜਦੋਂ ਇਹਨਾਂ ਨੇ ਸਰਕਾਰ ਬਣਾਣੀ ਸੀ ਤੇ ਬਾਬਾ ਸਾਹਿਬ ਦੀ ਤਸਵੀਰ ਲਗਾ ਕੇ ਸਾਡੇ ਲੋਕਾਂ ਨੂੰ ਕਿਸ ਤਰ੍ਹਾਂ ਵਰਗਲਾਇਆ ਗਿਆ, ਕਿਸ ਤਰ੍ਹਾਂ ਉਹਨਾਂ ਨੂੰ ਠੱਗਿਆ ਗਿਆ। ਅੱਜ ਹਾਲਾਤ ਇਹ ਹੋ ਗਏ ਆ, ਸਾਡੇ ਦਲਿਤ ਸਮਾਜ ਦੀ ਸੁਰੱਖਿਆ ਕੀ ਕਰਨਗੇ? ਸਾਡੇ ਤੇ ਰਹਿਬਰ ਇੱਥੇ ਸੁਰੱਖਿਅਤ ਨਹੀਂ ਨੇ, ਤੁਸੀਂ ਸਮਝ ਸਕਦੇ ਹੋ। ਔਰ ਇਹ ਸਾਰਾ ਜਿਹੜੇ Punjab ਵਿਰੋਧੀ ਔਰ ਦੇਸ਼ ਵਿਰੋਧੀ ਤਾਕਤਾਂ ਦੇ ਉਹਨਾਂ ਦੇ ਦਬਾਅ ਹੇਠ ਇਸ ਸਰਕਾਰ ਨੇ ਕਰਾਇਆ ਰਲ ਮਿਲ ਕੇ। ਅਸੀਂ ਪੂਰਾ ਦਲਿਤ ਸਮਾਜ ਇਸ ਨੂੰ ਲੈ ਕੇ, ਪੂਰਾ ਦੇਸ਼ ਇੱਕ- ਇੱਕ- ਇੱਕ ਹੈ ਔਰ ਜਿੱਥੇ ਵੀ ਸੰਘਰਸ਼, ਜਿੱਥੇ ਜਿੰਨਾ ਵੀ ਤੇਜ਼ ਕਰਨਾ ਪਏਗਾ ਕਰਾਂਗੇ, ਜਦੋਂ ਤੱਕ ਅਸਲ ਲੋਕ ਸਾਹਮਣੇ ਨਹੀਂ ਆਣਗੇ। ਕਿਉਂਕਿ ਇਹਨਾਂ ਨੇ ਕੱਲ ਜਿਹੜੀ ਕਲੀਪਾ ਲੀਪਾ ਪੋਤੀ ਕੀਤੀ ਹੈ ਇੱਕ ਬੰਦੇ ਨੂੰ ਫੜ ਕੇ, ਔਰ ਪੁਲਿਸ ਦਾ ਦੇਖੋ ਕਿੰਨਾ ਮੰਦਭਾਗਾ ਬਿਆਨ ਹੈ, ਇਹਨਾਂ ਦੇ ਅਫਸਰ ਸੀਨੀਅਰ ਕਹਿ ਰਹੇ ਆ ਕਿ ਵੀ ਉਹ ਬੰਦਾ ਮੰਦਬੁੱਗੀ ਸੀ। ਉੱਥੇ ਜਿਹੜੀ ਸੀੜੀ ਲੱਗੀ ਆ, ਸਾਰਿਆਂ ਨੂੰ ਨਜ਼ਰ ਆ ਰਹੀ ਹੈ, ਉਹ ਚਾਰ ਪੰਜ ਬੰਦੇ ਥੱਲੇ ਨਹੀਂ ਚੁੱਕ ਸਕਦੇ ਸੀੜੀ। ਉਹ ਸੀੜੀ ਲਗਾਈ ਔਰ ਸੰਵਿਧਾਨ ਸਾੜਿਆ ਗਿਆ ਹੈ, ਮੰਦਬੁੱਧੀ ਭੱਗਾ- ਬੰਦਾ ਨਹੀਂ ਕਰ ਸਕਦਾ ਇਹ ਸਾਰਾ। ਇਹਦੇ ਵਿੱਚ ਤੇ ਮੈਂ ਕਹਾਂਗਾ ਐਸਜੀਪੀਸੀ ਨੂੰ ਵੀ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਉਹਨਾਂ ਦੇ ਗਲਿਆਰੇ ਦੇ ਹੇਠ ਥੱਲੇ ਇਹ ਗੱਲ ਹੋਈ ਹੈ। ਇਹ ਐਸਸੀ ਸਮਾਜ ਕਦੇ ਵੀ ਇਹ ਬਰਦਾਸ਼ਤ ਨਹੀਂ ਕਰੇਗਾ ਔਰ ਜਿਸ ਵੀ ਮੂਵਮੈਂਟ ਨੂੰ ਜਿੱਥੇ ਤੱਕ ਸਾਨੂੰ ਲਿਜਾਣਾ ਪਏਗਾ, ਅਸੀਂ ਤਿਆਰ ਹਾਂ। ਅਸੀਂ ਤਾਂ ਆਪਣਾ ਪਰਿਵਾਰ ਸਭ ਕੁਝ ਛੱਡ ਕੇ ਇੱਥੇ ਅੱਜ ਆ ਗਏ ਹਾਂ ਔਰ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ, ਅਸੀਂ ਬਵਾਂਗੇ ਇੱਥੇ।
ਕਿੰਨੇ ਤੋਂ ਕਿੰਨੇ
ਅੱਜ ਦਾ ਤੇ Amritsar ਦੀ ਬੰਦ ਦੀ ਕਾਲ ਹੈ ਔਰ ਕੱਲ ਅੱਜ ਦੀ ਸਿਰਫ ਇੱਕ ਉਹਨਾਂ ਨੂੰ ਇੱਕ ਸੈਂਪਲ ਹੈ। ਕੱਲ ਇੱਥੇ ਮੂਵਮੈਂਟ ਜਦੋਂ ਜੇ ਕੋਈ ਠੋਸ ਦਾ ਕਦਮ ਨਾ ਉਠਾਇਆ ਗਿਆ, ਸਾਨੂੰ ਸਹੀ ਇਨਸਾਫ ਨਾ ਮਿਲਿਆ, ਜਿੱਥੇ ਤੱਕ ਵੀ ਮੂਵਮੈਂਟ ਜਾਣੀ ਪਏਗੀ, ਅਸੀਂ ਉਹਨੂੰ ਲਿਜਾਣ ਨੂੰ ਤਿਆਰ ਹਾਂ।
ਜੀ, ਕਿਹੜੀ ਜਗ੍ਹਾ ਤੇ ਇੱਥੇ ਧਰਨਾ ਲਾਇਆ?
ਅੱਜ ਹਾਲ ਗੇਟ ਦੇ ਵਿਖੇ ਜਿਹੜੇ ਸਾਡੇ ਕੇਂਦਰੀ ਗੁਰਦਾਸ ਮੰਦਰ ਦੇ ਪ੍ਰਧਾਨ ਹੈ, ਉਹਨਾਂ ਦੀ ਪ੍ਰਧਾਨਗੀ ਹੇਠ ਸਾਰਾ ਐਸਸੀ ਸਮਾਜ ਇੱਥੇ ਇਕੱਠਾ ਹੋਇਆ ਵਾ ਔਰ ਅਸੀਂ ਹਾਲ ਗੇਟ ਗੇਟ ਦੇ ਬਾਹਰ ਧਰਨਾ ਲਗਾਇਆ ਔਰ ਇਹ ਦਿਨ ਤੋਂ ਤੁਸੀਂ ਜੋ ਜੋ ਦਿਨ ਵਧੀ ਜਾਏਗਾ ਔਰ ਸੰਖਿਆ ਵਧੀ ਜਾਊਗੀ, ਤੁਸੀਂ ਵੇਖ ਲੈਣਾ ਮੂਵਮੈਂਟ ਕਿਸ ਤਰ੍ਹਾਂ ਵਧਣੀ।